ਗੇਟ ਆਪਾਂ ਖੋਲ ਲਿਆ ਵਾ ਤੇ ਹੁਣ ਆਪਾਂ ਚੱਲੇ ਆ ਵਿਆਹ। ਪਹਿਲਾਂ ਬਣਾਈਆਂ ਦੋ ਵੀਡੀਓ ਤੇ ਹੁਣ ਫਟਾਫਟ ਤਿਆਰ ਹੋ ਕੇ ਚੱਲੇ ਆ। ਸਾਢੇ ਗਿਆਰਾਂ ਦਾ ਟਾਈਮ ਹੋ ਹੀ ਗਿਆ ਹਨਾ, ਸਾਢੇ ਗਿਆਰਾਂ ਹੋ ਗਏ ਆ ਤੇ ਘੰਟਾ ਰਸਤੇ 'ਚ ਸਾਨੂੰ ਲੱਗਣਾ, ਸਾਢੇ ਬਾਰਾਂ ਹੋ ਹੀ ਜਾਣੇ ਆ। ਤੇ ਚਲੋ ਕੋਈ ਨੀ, ਅਜੇ ਭੋਗ ਪੈਣਾ ਹੀ ਆ, ਓਨਾ ਚਿਰ ਨੂੰ ਆਪਾਂ ਪਹੁੰਚ ਜਾਣਾ ਵਾ। ਸਾਰਿਆਂ ਦੇ ਘਰਾਂ ਦੇ ਕੰਮ ਕਾਜ ਇਦਾਂ ਦੇ ਹੁੰਦੇ ਆ ਵੀ ਕਰਕੇ ਫੇਰ ਹੀ ਜਾਣਾ ਹੁੰਦਾ ਵਾ। ਤੇ ਉਹ ਉਧਰੋਂ ਆਉਣ ਲੱਗੀ ਆ ਗੱਡੀ।
ਨੂਰ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ
ਫੜ ਲੋ
ਵੱਖਰੇ ਹੋ ਕੇ ਮੱਲੀ ਚੱਲ ਚਲਾਉਣਾ ਤੇ ਰੱਖਣਾ ਤਾਂ ਤੇਰੀ ਮਰਜ਼ੀ, ਤੇ ਜਾ ਕੇ ਮੜਕ ਨਾਲੇ ਆਉਣਾ ਤੇ ਰੱਖਣਾ ਤਾਂ ਤੇਰੀ ਮਰਜ਼ੀ। ਲਲਾਰੀ ਨੂੰ ਜੇ ਫੁਲਕਾਰੀ ਨੂੰ
ਲੜਦਾ ਤੇ ਲਾ ਦੇ ਲਾ ਦੇ ਕਰਦਾ, ਲਾ ਦੇ ਲਾ ਦੇ ਕਰਦਾ। ਇਹ ਭੂਆ ਬਸ
ਡੋਲਦੀ ਆਂਦਾ ਆਂਦਾ ਦਿਲ ਕਰ ਗਿਆ ਨੀ ਮੇਰਾ ਰੋਂਦਾ ਮੈਨੂੰ ਬਸ।
ਚੱਲ ਸੁੱਖ।
ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ। ਸੂਰਜ ਵੀ ਮੱਥਾ ਟੇਕਦਾ ਲੁਧਿਆਣੇ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਨੱਚੇ, ਪਟਿਆਲਾ ਖੜ ਖੜ ਵੇਖਦਾ। ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ।
ਰਾਤ ਬਰਾਤ ਬਰਾਤ ਅੱਜ ਮੇਰੇ ਵੀਰੇ ਦੀ ਸ਼ਗਨਾਂ ਵਾਲੀ ਰਾਤ ਨੀ, ਅੱਜ ਮੇਰੇ ਵੀਰੇ ਦੀ ਤੋਲੇ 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 ਨੀ ਅੱਜ ਮੇਰੇ ਵੀਰੇ ਤੇ ਕੌਣ ਬਰਾਬਰ ਬੋਲੇ ਨੀ, ਅੱਜ ਮੇਰੇ ਵੀਰੇ ਤੇ ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਤੇ। ਸਤਿ ਸ੍ਰੀ ਅਕਾਲ। ਨਹੀਂ ਲੇਟ ਨਹੀਂ ਹੋਏ, ਆਏ ਤਾਂ ਟਾਈਮ ਨਾਲ ਹੀ।
ਠੀਕ ਹੈ, ਠੀਕ ਹੈ।
ਅੱਛਾ, ਮੂਵੀ ਬਣ ਰਹੀ ਆ।
ਮਾਮੀ ਜੀ, ਸਤਿ ਸ਼੍ਰੀ ਅਕਾਲ।
ਪਤਾ ਵਿੱਚੋਂ ਦੀ ਝੋਕ ਮਾਰ ਲਈਏ।
ਹੁਣ ਸੀਪ ਜੋ
ਸਾਰੀ ਉਮਰ ਨੂੰਹਾਂ ਨੇ ਬੱਝੀਆਂ ਰਹਿਣਾ ਵਾ ਤੇ ਇਹਨੇ ਐਡ ਕਰੀ ਜਾਣਾ ਜੇ ਮਾਮੇ ਦੀ ਤੂੜੀ ਵਾਂਗੂ।
ਇਹ ਸਾਰਾ ਆ ਬੀਬੀਆਂ ਸਾਰੇ YouTube ਤੇ ਚੜਾਉਣੀਆਂ ਹੀ ਸੰਦਲਪੁਰ ਵਾਲੀਆਂ।
ਆ ਮੈਨੂੰ ਨਾ ਚੜਾਵੀਂ ਨੀ, ਮੇਰਾ ਤਾਂ ਮੁੰਡਾ ਵਾਲ ਮੂੰਹ ਚ ਪਾਉਣ ਡਿਆ। ਚੱਲ ਪੁੱਤ, ਚੱਲੀਏ ਆਪਾਂ।
ਆ ਬੀ
ਭੈਣਾਂ ਖਲੋ ਗਈਆਂ ਆਣ ਕੇ ਸਾਰੀਆਂ। ਇਹ ਕੀ ਗੱਲ, ਕੜਾਹੀ ਫੁੱਲ ਨੀ ਪਾਉਣਾ ਹੈ?
ਆ ਮੇਰੇ ਮਾਮੀ ਜੀ ਜਿਨ੍ਹਾਂ ਦੇ ਬੇਟੇ ਦਾ ਵਿਆਹ ਵਾ, ਤੇ ਆ ਮੇਰੀ ਭੈਣ ਆ, ਮਾਮਾ ਜੀ ਦੀ ਬੇਟੀ ਸੁਖਮੀਤ ਕੌਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੈ ਮੇਰੇ ਨਾਲੋਂ ਕਿੰਨੀ ਛੋਟੀ ਆ, ਹੈ ਕਿ ਮੇਰੇ ਵਰਗੀ ਆ।
ਹੈਗੀ ਮੇਰੇ ਵਰਗੀ ਆ।
ਆ ਇਹਨਾਂ ਦੀ ਬੇਟੀ ਆ, ਤੇ ਇੱਧਰ ਹੈਗੀ ਆ ਆ ਮੇਰੀ ਸਿਸਟਰ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਨੁੱਕਰੇ ਜਿਹੇ ਤਾਂ ਲਾਇਆ ਵਾ ਵੀ ਸਾਡੇ ਸਾਈ ਤੋਂ ਬਾਹਰ ਵਾ। ਤੇ ਇੱਕ ਮਾਮਾ ਜੀ ਦੀ ਬੇਟੀ ਉਹ ਬੈਠੀ ਆ, ਇਹ ਬਟਾਲੇ ਤੋਂ ਆ। ਤੇ ਵੇਖਣ ਡਏ ਅਸੀਂ ਵਿਆਹ। ਹੁਣ ਹਲਦੀ ਦੀ ਰਸਮ ਹੋਣੀ ਆ, ਤੇਲ ਚੜ੍ਹਨਾ ਵਾ, ਉਹ ਵੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਆਪਾਂ ਵਿਖਾਵਾਂਗੇ, ਤੇ ਤੁਸੀਂ ਵੀ ਇੰਜੋਏ ਕਰਿਓ ਤੇ ਅਸੀਂ ਵੀ ਕਰਾਂਗੇ। ਬਾਕੀ ਤਾਂ ਨੂੰ ਮਾਰਦੇ ਵੀ ਇੱਕ ਨਾ ਕੈਮਰਾ। ਆ ਮੇਰੇ ਮਾਸੀ ਜੀ ਆ, ਇਹ ਹੈਗੇ ਤੀਜੇ ਨੰਬਰ ਵਾਲੇ। ਮੇਰੇ ਮੰਮੀ ਵੱਡੇ ਤੇ ਵਿਚਕਾਰਲੀ ਮਾਸੀ ਉਹ ਫੋਨ ਤੇ ਲੱਗੇ ਆ, ਬਿਜੀ ਆ ਜੀ। ਇਹ ਛੋਟੇ ਆ, ਦੋ ਬੱਚੇ ਇਹਨਾਂ ਦੇ, ਤੇ ਬੱਚੇ ਫੋਰਨ ਵਾ, ਇੱਕ ਆਸਟ੍ਰੇਲੀਆ ਤੇ ਇੱਕ ਕੈਨੇਡਾ। ਤੇ ਮਾਸੀ ਹੁਣੀ ਹੁਣ ਫ੍ਰੀ ਆ, ਹੁਣ ਵਿਆਹ ਵੇਖਣਾ ਇਹਨਾਂ ਨੇ। ਹਾਂ, ਆਵੇ ਚਲ ਗਈ ਤੇਲ ਵਾਲੀ, ਤੁਹਾਨੂੰ ਕਹਦਾ ਕੀ ਕਰੋ। ਮੈਨੂੰ ਬਣਾ ਲੈ ਵਲੌਗ ਬਾਹਰੋਂ। ਇਹ ਆਏ ਆ ਜੀ ਸਾਏ ਚਿੱਠੀ ਲੈ ਕੇ।
ਮੈਂ ਸਵੇਰ ਦੀ ਲੱਭਣ ਡਈ ਆ। ਤੇ ਆ ਮੇਰੇ ਮਾਮੇ ਦਾ ਬੇਟਾ।
ਆਹ ਨਿੱਕਾ ਕਿੱਥੇ ਨਿੱਕਾ?
ਇਹ ਵੱਡਾ ਵਾ।
ਆਹ ਤੇ ਆਓ ਚਲ ਗਈ ਇਹਦਾ ਆਓ ਕੌਣ ਆ?
ਨਹੀਂ, ਉਹ ਮੇਰੇ ਮਾਮੇ ਦੀ ਕੁੜੀ, ਉਹ ਵਿਚਾਰੀ ਆ ਗਈ ਆ ਵੇਖ।
ਆ ਗਈ ਆ, ਫੇਰ ਆ
ਆਈਓ।
ਇਹ ਪੁਰਾਣੀ ਹੋ ਗਈ ਏ।
ਜਾਂਦੀ ਆ। ਲੈ ਆ ਲੈ।
ਇਹ ਤਾਂ ਵਿਚਾਰੀ ਆਪ ਆਂਦੀ ਬਣਾਉ ਵਲੋਗ।
ਆ ਵੀ ਮਾਮੇ ਦੀ ਕੁੜੀ ਆ ਵੀ ਮਾਮੇ ਦੀ ਕੁੜੀ।
ਲੈ ਲੈ, ਸਾਰੇ ਇਕੱਠੇ ਹੋ ਗਏ, ਲੈ
ਆ ਵੀ ਮਾਮੇ ਦੀ ਕੁੜੀ ਆ। ਆ ਵੀ ਮਾਮੇ ਦੀ ਕੁੜੀ ਆ ਵੀ। ਤੇ
ਸਾਰੇ ਇਕੱਠੇ ਹੋ ਗਏ ਜੀ।
ਆ ਹੀ ਭੈਣ ਭਰਾ ਵਾ।
ਭਰਾ ਨੂੰ ਪਾਲਿਆ ਤੇ ਘੇਰਾ ਸਾਰੀਆਂ ਨੇ।
ਆਹ ਲਿਆਓ ਸ਼ਗਨ, ਲਿਆਓ ਸ਼ਗਨ।
ਭਰਾ ਕੱਲਾ ਤੇ ਭੈਣਾਂ ਤਿੰਨ ਚਾਰ।
ਭੈਣਾਂ ਜਿਹੜੀ ਵਧ ਗਈਆਂ।
ਭੈਣਾਂ ਵੱਧ ਗਿਆ, ਭੈਣਾਂ ਵੱਧ ਗਿਆ।
ਆ ਤੇਰੀ ਭਣੇਵੀਂ ਵੀ ਹੈਗੀ ਆ।
ਉਹ ਉਹ ਆ ਗਿਆ ਵਿਆਹ ਵਾਲਾ ਮੁੰਡਾ ਵੀ ਆ ਗਿਆ, ਵਿਆਹ ਵਾਲਾ ਮੁੰਡਾ ਉਹ ਘੇਰੋ।
ਆ ਵਿਆਹ ਵਾਲੇ ਮੁੰਡੇ ਨੂੰ ਘੇਰੋ।
ਵਿਆਹ ਵਾਲਾ ਮੁੰਡਾ ਵੀ ਆ ਗਿਆ।
ਕਿਉਂ ਤੇਰੇ ਕਿਤੇ ਨਜ਼ਰ ਲੱਗ ਚੱਲੀ?
ਆਹ ਆ ਵੀ ਸਾਡਾ ਵਿਆਹ ਵਾਲਾ ਮੁੰਡਾ ਹੀ ਲੱਗਾ ਵਾ ਫੋਨ।
ਲੈ ਉਹ ਕੁਲਦੀਪ ਸਿੰਘ, ਕਰ ਲਾ ਗੱਲ। ਸਾਨੂੰ ਬਹੁਤ ਬਹੁਤ
ਆਓ ਜੀ ਇੱਧਰ।
ਤੇਰਾ ਹੁੰਦਾ ਇਹ ਬਣਾਉਣਾ।
ਗੁਰਵਿੰਦਰ ਸਿੰਘ ਜੀ ਆਓ।
ਤੂੰ ਪੜ੍ਹਨੀ ਆ ਗੁਰਵਿੰਦਰ?
ਇਹ ਭਈਆ ਭਈਆ ਫੜੂਗਾ
ਭਾਈ
ਬੂਟ।
ਪੂਰਾ ਲਾਗੇ ਕਰਕੇ ਕੁਰਸੀ ਤੇ ਪੜ੍ਹ ਲਾ।
ਤੇ ਆ ਇਹ ਫਾਰਮੂਲਾ ਜਿਹੜਾ ਲਾਵਾਂ ਵਾਲਾ।
ਹਾਂਜੀ ਹਾਂਜੀ ਹਾਂਜੀ।
ਇਹ ਉੱਥੋਂ ਦੇ ਗੁਰਦੁਆਰੇ ਦੇ ਆਂਦੇ ਬਾਬੇ।
ਏ ਪੁੱਤ ਮੇਰਾ ਕੀ ਕਰਦਾ? ਮੈਂ ਕੁਰਸੀ ਕਰ ਲਾ।
ਡਾਈਪਰਾਂ 'ਚ ਇਕੱਠੀ ਕਰਕੇ ਭਾਈ ਇਹਨੇ ਦਿੱਤੀ ਮੈਨੂੰ।
ਬਸ।
ਚੰਗੀ ਤਰ੍ਹਾਂ ਸਾਫ਼ ਕਰਦੇ ਭਾਈ ਤੇਰੇ ਵਾਰੀ ਵੀ ਐਲਬਮ ਚ ਵੇਖ ਕੇ ਥੱਲੇ ਹੈਗਾ ਈ।
ਹਾਂ, ਹੋਰ ਗੋਲ ਕਰਾਂ?
ਮੰਮੀ ਪੂਰਾ ਚੱਕਰ ਵਾ, ਮੁੰਡਾ ਵੱਡਾ ਵਾ। ਲਾ ਏਦਾਂ ਹੁੰਦਾ ਹੀ। ਵਿੰਗਾ ਜੋ ਪੀੜਾ ਵਿੰਗਾ ਵਾ ਤਾਂ ਜੇ ਇੱਕ ਪਾਸੇ ਟੈਟ ਕਰਦਾ ਇਹਨਾਂ ਨੇ ਚੱਕਰ ਦੇ ਹਿਸਾਬ ਨਾਲ।
ਹਲਦੀ ਨਾਲ ਗੋਲ ਵਿੱਚ।
ਮਿਕਸ ਕਰ, ਮਿਕਸ ਨਹੀਂ ਕਰਨਾ।
ਨਹੀਂ, ਹਲਦੀ ਕਰਨੀ ਹੈ ਨਾ ਬਸ।
ਭਾਈ ਆਂਦਾ ਵਲੋਗ ਵਾਲਿਆਂ ਕੋਲ ਪੈਸੇ ਵਾਧੂ। ਮੈਂ ਕਿਹਾ ਭਾਈਆ ਕਿੱਥੇ ਵਾਧੂ ਆ, ਦਾ ਪੈ ਦਾ ਮੈਨੂੰ।
ਤੇ ਅੱਧੇ ਪੈਸੇ ਦੀ ਤੇ ਵਿਕਸਲ ਖਾ ਲਈ ਦੀ ਆ। ਤਾਂ ਹੀ ਨੀ ਵਾਧੂ।
ਅੱਜ ਮਾਮੀ ਕੋਲ
ਰੱਖੇ ਬੰਦੇ।
ਸੁਣ ਲਾ ਗੱਲ ਕੀ ਕਹਿਣ ਦੇ।
ਕੀ?
ਦੋ ਦੋ ਚਮਚੇ।
ਨਾਲ ਦਾਰੂ, ਨਾਲ ਦਾਰੂ। ਵਾਧੂ ਅਸੀਂ ਕਿਹੜਾ ਉਹ ਮੱਝ ਦਾ ਕੱਢਣਾ ਵਾ, ਜਿੰਨੇ ਡੱਬੇ ਆ ਕੋਈ ਉੱਥੋਂ ਦੁਕਾਨ ਤੇ ਫੜਨੇ। ਸਾਡਾ ਸੌਖਾ ਹੀ ਆ ਕੰਮ ਸਾਰੇ ਪਾਸੇ।
ਅਸੀਂ ਕੁੜੀ ਆ ਮਲਾਈ ਲਾ ਕੇ ਕੱਢਣਾ।
ਕਿਉਂ ਹਰਪ੍ਰੀਤ, ਆਪਣਾ ਸੌਖਾ ਹੀ ਆ ਪੁੱਤ।
ਓਏ ਇਧਰ
ਡਰਾਈਵ ਕਰਨ ਲੱਗੇ।
ਆਹ ਵੇਖਿਓ ਉੱਧਰ ਆਪਣੇ ਵਾਲਾ ਵੇਖਿਓ ਮਾੜਾ ਜਿਹਾ।
ਓ ਇਹ ਤੇ ਜਾਂਦੇ ਆ ਬੁਗੇ।
ਫੜੀ ਮਾੜਾ ਜਿਹਾ
ਹੀਟ ਤੇ ਪੈਣਾ ਉੱਤੇ ਵੀ
ਮੈਂ ਥੱਲੇ ਆਣਾ ਥੱਲੇ ਡਰਦੇ ਬੜਾ ਇੱਕ ਤੇ।
ਕੋਈ ਨਹੀਂ ਕੋਈ ਨਹੀਂ ਬਹਿਣ ਦੇ।
ਫੜਨ ਵਾਲੇ ਹੈਗੇ ਪੈਸੇ।
ਫੜਿਆ ਫੁਲਕਾਰੀ।
ਹਾਂ, ਇੱਥੇ ਬਾਂਸ ਮੈਟਿਕ ਬਣਾ ਕੇ ਬੰਦੇ। ਧੰਨ ਗੁਰੂ ਰਾਮਦਾਸ।
ਤੇਜਵੀਰ।
ਆਲਾ ਫੜ।
ਸੱਜੇ ਹੱਥ ਦੇ। ਆਂਟੀ ਪਿੱਛੇ ਆ ਜਰਾ, ਸਿਰ ਤੇ ਰੱਖਿਓ ਹੱਥ।
ਫੁਲਕਾਰੀ
ਭਾਈ ਉੱਪਰ।
ਉਹ ਤੇ ਪਰਸੇ ਪਾਲੇ ਜੀ ਨਾ ਕੋਲ।
ਫੋਨ ਤਾਂ ਤੇਰੇ ਕੋਲ ਹੈਗਾ ਤਾਂ ਖਲੋ ਕੇ ਸਾਹਮਣੇ ਬਣਾ ਤੂੰ। ਸਗਨ ਜੋਗੇ ਹੋ ਜਾਣੇ ਆ, ਹੋ ਜਾਗਾ।
ਪਾਸੇ ਹੀ ਆ, ਤੁਹਾਡੇ ਵਾਲੇ ਪਾਸੇ ਨਹੀਂ ਅਸੀਂ।
ਮਾਮੀ ਨੇ ਚੁੱਕ ਲਿਆ ਥਾਲੀ ਤੋਂ ਦੋ ਚਿਰ।
ਤੁਹਾਡੇ ਵੱਲ ਥੋੜੀ ਖਿਲਾਰੀ ਅਸੀਂ।
ਖੇਡਣ ਖੇਡਣ ਕੋਈ ਨਹੀਂ ਖੇਡਣ।
ਫੁਲਕਾਰੀ ਚੁੱਕਿਓ ਭਾਈ ਥੋੜੀ।
ਨਾਲ ਥੋੜੀ ਮਾੜੀ ਗਾਂਹ ਕਰੋ ਯਾਰ, ਇੱਥੇ ਕਰੋ ਥੋੜੇ ਛਾਂ ਹੋਵੇ।
ਦੋਵੇਂ ਜਾਣੇ ਖਿਚਾ ਦੋਵੇਂ ਖਿਚਾ ਲਾ।
ਆਈ ਨੂੰ ਫੜਾ ਇਹਨੂੰ ਇਹਨੂੰ ਖਾਦਾ ਇਕੱਠੀ।
ਹਾਂਜੀ, ਫੋਟੋ ਕਰਾ ਲੈਣਾ।
ਪਿੰਡ ਦਾ
ਹਾਂਜੀ, ਦੇਖੇ ਸਾਹਮਣੇ।
ਸਮਰ ਸਮਰ ਵੀਰ।
ਇਹ ਆਓ ਗਾਂਹ ਹੋਏ ਇਹਨੂੰ ਬਣਦਾ ਕਰੀ ਡੇਗੀ ਨੇ।
ਜਿਹੜੀ ਭੈਣ ਰਹਿੰਦੀ ਗਾਂਹ ਹੋ, ਜਿਹੜੇ ਰਹਿੰਦੇ।
ਲੈ ਮੈਨੂੰ ਫੜਾ ਦੇ।
ਪਾੜਨ ਤੋਂ ਪਹਿਲਾਂ ਰਹਿਣ ਦੇ, ਦੇਣੇ ਆ। ਥੋੜੀ ਤਾਂ ਕਰੋ ਫੁਲਕਾਰੀ।
ਲਓ ਜੀ ਬੰਦੇ ਉੱਚੇ ਆ ਗਏ, ਕੀ ਕਰੀਏ? ਸਾਡੀਆਂ ਬਾਹਾਂ ਥੱਕ ਗਈਆਂ, ਬੰਦੇ ਉੱਚੇ ਬਾਅਦ ਚ ਆਏ ਆ। ਤੰਗਲੀ ਬੜਾ ਤੂੜੀ ਵਾਲਿਆਂ ਕੋ ਆਹੋ, ਬਸ ਬੜਾ ਲਿਆਉਣੀਆਂ ਪੈਣੀਆਂ।
ਓਏ ਆਹੋ, ਇਹ ਮੁਲਾਜ਼ਮ ਬੰਦੇ ਪਹਿਲਾਂ ਭੇਜਿਆ ਕਰੋ।
ਪਹਿਲਾਂ ਭੇਜਿਆ ਕਰੋ। ਆਹੋ। ਹੈਂ? ਉਹ ਕੋਈ ਨਹੀਂ, ਘਰੇ ਰਹਿਣੇ ਆ।
ਭਾਈ ਸਾਈਡ ਬਦਲਿਓ।
ਸਾਈਡ ਪੁੱਠੀ।
ਹੈਲੋ, ਸਾਹਮਣੇ ਦੇਖਿਓ, ਵੇਟ ਕਰਿਓ। ਆਇਓ ਆਇਓ।
ਚੱਲ ਹੱਥ ਤੇ ਨਹੀਂ ਕਿਸੇ ਨੇ ਲਾਇਆ।
ਫੁਲਕਾਰੀ ਚੁੱਕਿਓ ਭਾਈ, ਪਗੜੀ ਨਹੀਂ ਆਂਦੀ ਭਾਈ ਦੀ।
ਚੱਲ ਕਰ ਲਾ।
ਉਹ ਆਈ ਛੋਟੀ, ਉਹ ਆਈ ਛੋਟੀ ਆ ਜਿੰਨਾਂ ਨੇ।
ਸੋਹਣਾ ਜੇ ਕਾਹਦਾ ਮਹਾਰਾਜ ਨਹੀਂ।
ਹਾਂਜੀ ਹਾਂਜੀ, ਸਾਹਮਣੇ ਦੇਖਿਓ। ਠੀਕ ਹੈ ਜੀ।
ਉਹ ਬਾਬੇ ਦਾ ਚੰਡੋਆ ਲਿਆਉਣਾ ਪੈਣਾ ਯਾਰ।
ਪਾਪਾ।
ਥੱਕ ਗਏ ਯਾਰ ਬੰਦੇ।